ਮੈਂ ਰਿਟਾਇਰਡ ਕੈਪਟਨ ਧਰਮ ਸਿੰਘ ਗਿੱਲ, ਲੰਗਰ ਮਾਤਾ ਖੀਵੀ ਜੀ ਫਰੀਦਕੋਟ ਤੋਂ। ਅੱਜ ਸੰਦੀਪ ਜੀ ਵਿਸ਼ਵ ਚਿੜੀ ਦਿਵਸ ਤੇ ਇਹਨਾਂ ਨੇ ਵਾਤਾਵਰਣ ਪ੍ਰੇਮੀਆਂ ਨੇ ਅੱਜ ਜੋ ਦਿਨ ਮਨਾਇਆ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਵੀ ਸਾਰੇ ਇਹਨਾਂ ਤੋਂ ਪ੍ਰੇਰਨਾ ਮਿਲਦੀ ਹੈ ਕਿ ਜਾਨਵਰਾਂ ਨਾਲ, ਪੰਛੀਆਂ ਨਾਲ ਪ੍ਰੇਮ ਕਰੀਏ ਤੇ ਵਾਤਾਵਰਣ ਦੀ ਸਾਂਭ ਸੰਭਾਲ ਕਰੀਏ। ਇਹਨਾਂ ਦੀ ਬੜੀ ਤਕੜੀ ਜ਼ਿੰਮੇਵਾਰੀ ਹੈ ਰੁੱਖ ਲਾਉਣੇ, ਰੁੱਖ ਲੱਗਿਆਂ ਨੂੰ ਬਚਾਉਣਾ, ਜਦੋਂ ਰੁੱਖ ਤਿਆਰ ਹੋ ਜਾਂਦੇ ਉਹਦੇ ਉੱਤੇ ਜਾਨਵਰਾਂ ਦਾ ਰਹਿਣ ਬਸੇਰਾ ਤਿਆਰ ਕਰਨਾ ਬਹੁਤ ਵੱਡੀ ਗੱਲ ਹੈ, ਚੰਗੀ ਸੋਚ ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਾਂ ਵੀ ਇਹਨਾਂ ਨਾਲ ਜੁੜ ਕੇ ਇਹਨਾਂ ਵਾਂਗੂ ਵਾਤਾਵਰਣ ਨੂੰ ਸਾਂਭ ਸੰਭਾਲ ਕੇ ਰੱਖੀਏ ਔਰ ਬਿਮਾਰੀਆਂ ਤੋਂ ਬਚੀਏ, ਆਉਣ ਵਾਲੀ ਔਲਾਦ ਨੂੰ ਜਿਹੜਾ ਹੈਗਾ ਸੇਧ ਮਿਲੇ ਔਰ ਉਹ ਵੀ ਇਸੇ ਤਰੀਕੇ ਨਾਲ ਸੇਵਾ ਵਿੱਚ ਲੱਗੇ। ਇਹ ਸਾਡੇ ਚੰਗੇ ਸਾਥੀ ਹਨ। ਜੇ ਅਸੀਂ ਇਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਦੇਵਾਂਗੇ ਤੇ ਇਹ ਵੀ ਸਾਡਾ ਸਾਥ ਦੇਣਗੇ ਔਰ ਸਾਡੇ ਮਿੱਤਰ ਹਨ, ਬਹੁਤ ਹੀ ਮਿੱਤਰ ਹਨ। ਚਿੜੀਆਂ ਚੀਂ ਚੀਂ ਕਰਦੀਆਂ ਬੜੀਆਂ ਸੋਹਣੀਆਂ ਲੱਗਦੀਆਂ ਹਨ। ਔਰ ਇਸੇ ਤਰੀਕੇ ਨਾਲ ਅੱਜ ਮੈਂ ਇਹ ਗੱਲ ਕਹੂੰਗਾ ਕਿ ਨਾਂ ਦਿੱਤਾ ਗਿਆ ਹੈ ਵਿਸ਼ਵ ਚਿੜੀ ਦਿਵਸ, ਮੈਂ ਕਹੂੰਗਾ ਕਿ ਜਾਨਵਰਾਂ ਦਾ ਜਨਮ ਦਿਨ ਅੱਜ ਮਨਾਇਆ ਜਾ ਰਿਹਾ ਹੈ। ਇਹ ਮਾਨਯੋਗ ਸੰਦੀਪ ਜੀ, ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਦੀ ਚੰਗੀ ਸੋਚ ਦਾ ਇਹ ਜੋ ਹੈ ਸਾਹਮਣੇ ਨਿੱਤਰ ਕੇ ਆਏ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਸੱਦਿਆ ਤੇ ਸਾਰਿਆਂ ਨੂੰ ਇਹ ਪ੍ਰੇਰਨਾ ਸਰੋਤ ਬਣ ਕੇ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਅਸੀਂ ਸਾਰੇ ਇਹਨਾਂ ਦਾ ਸਾਥ ਦਈਏ ਤੇ ਇਹ ਚੰਗੇ ਤਰੀਕੇ ਨਾਲ ਇਸੇ ਤਰੀਕੇ ਨਾਲ ਵਾਤਾਵਰਣ ਦੀ ਸਾਂਭ ਸੰਭਾਲ ਕਰਦੇ ਰਹਿਣ ਔਰ ਪੰਛੀਆਂ ਵਾਸਤੇ ਰਹਿਣ ਬਸੇਰੇ ਬਣਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ ਗੁਰਬਿੰਦਰ ਸਿੰਘ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਆਏ ਹਾਂ ਜੀ। ਅਸੀਂ ਅੱਜ ਇੱਥੇ ਚਿੜੀ ਦਾ ਦਿਵਸ ਮਨਾਉਣ। ਦਰਅਸਲ ਇਹ ਹੈ ਕਿ ਇਹ ਜਿਹੜੀ ਆਪਾਂ ਕਹਿ ਰਹੇ ਹਾਂ ਆਲ੍ਹਣੇ ਲਾ ਰਹੇ ਹਾਂ ਜਾਂ ਇਹ ਇੱਕ ਅਮਰੀਕਾ ਦੀ ਖੋਜ ਆ। ਅਮਰੀਕਾ ਹਰ ਸਾਲ ਆਪਦਾ ਉਹ ਸਾਲ ਬਾਅਦ ਉਹ ਆਲ੍ਹਣੇ ਲਵਾਉਂਦੇ ਆ ਆਪਦੇ ਰੁੱਖਾਂ ਦੇ ਉੱਤੇ। ਦੂਸਰਾ ਆਪਣਾ ਜਿਹੜਾ ਪੰਜਾਬ ਦਾ ਕਾਰਨ ਇਹ ਬਣਿਆ ਕਿ ਆਪਾਂ ਜਿਹੜੇ ਵਿਰਾਸਤੀ ਰੁੱਖ ਸੀ ਨਾ ਵਿਰਾਸਤੀ ਘਰ ਆਪਣੇ ਕੋਲੇ ਇਸ ਟਾਈਮ ਰਹਿ ਗਏ। ਆਪਾਂ ਹਰੇਕ ਚੀਜ਼ ਸੀਮੈਂਟ ਦੇ ਪੱਕਾ ਹੀ ਕਰੀ ਜਾਂਦੇ, ਪੱਕਾ ਹੀ ਕਰੀ ਜਾਂਦੇ ਹਾਂ। ਪਰ ਇਹ ਹੈ ਕਿ ਦੁਨੀਆਂ ਦੇ ਉੱਤੇ ਹਰੇਕ ਬੰਦੇ ਨੂੰ ਅਧਿਕਾਰ ਆ। ਜੇ ਜਿੰਨਾ ਇਨਸਾਨ ਦਾ ਇੱਥੇ ਦੁਨੀਆਂ ਦੇ ਉੱਤੇ ਹੱਕ ਹੈ, ਇੱਕ ਹਰੇਕ ਬੰਦੇ ਦੀ ਧਰਤੀ ਮੰਨ ਲਓ ਕਵਰ ਕਰਦਾ, ਤਾਂ ਉਹਨਾਂ ਇੱਕ ਪੰਛੀਆਂ ਦੀ ਵੀ ਜਗ੍ਹਾ, ਉਹ ਜਗ੍ਹਾ ਆਪਾਂ ਅੱਜ ਰਹਿਣ ਨਹੀਂ ਦਿੱਤੀ। ਇਸ ਲਈ ਆਪਾਂ ਨੂੰ ਇਹ ਸਾਰੀਆਂ ਕੋਸ਼ਿਸ਼ਾਂ ਰਲ ਮਿਲ ਕੇ ਕਰਨੀਆਂ ਪੈ ਰਹੀਆਂ। ਬਾਕੀ ਇਹ ਕਿ ਆਪਾਂ ਇੱਕ ਉਹਨਾਂ ਨੂੰ ਜਗ੍ਹਾ ਦੇ ਰਹੇ ਹਾਂ, ਪਲਾਟ ਦੇ ਰਹੇ ਹਾਂ। ਇਹ ਤੋਂ ਬਾਅਦ ਜਿਹੜਾ ਕੁਝ ਉਹਨੇ ਆਲ੍ਹਣਾ ਜਿਹੜਾ ਸਿਰਜਣਾ, ਪੰਛੀ ਨੇ ਆਪ ਸਿਰਜਣਾ ਹੁੰਦਾ। ਤੇ ਕੁਝ ਪ੍ਰਜਾਤੀਆਂ ਇੱਦਾਂ ਦੀਆਂ ਵੀ ਆ ਜਾਂਦੀਆਂ ਜਿਹੜਾ ਆਪਣਾ ਆਲ੍ਹਣਾ ਕਦੇ ਆਪ ਨਹੀਂ ਬਣਾਉਂਦੀਆਂ, ਉਹ ਦੂਜੇ ਦੇ ਆਲ੍ਹਣੇ 'ਤੇ ਕਬਜ਼ਾ ਕਰਦੀਆਂ ਹਮੇਸ਼ਾ। ਤੇ ਇਸ ਲਈ ਇਹ ਹੈ ਕਿ ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਜਿਹੜੀਆਂ ਆਪਣੀਆਂ ਲੋਪ ਹੋ ਰਹੀਆਂ ਪ੍ਰਜਾਤੀਆਂ, ਘਰੇਲੂ ਚਿੜੀ ਹੁੰਦੀ ਸੀ ਜਿਹਦਾ ਅੱਜ ਆਪਾਂ ਦਿਵਸ ਮਨਾ ਰਹੇ ਹਾਂ, ਆਪਾਂ ਕਿਵੇਂ ਨਾ ਕਿਵੇਂ ਰਲ ਮਿਲ ਕੇ ਸਾਰੇ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਆਲ੍ਹਣੇ ਉਹਨਾਂ ਦੇ ਲਈ ਲਾ ਕੇ, ਵਿਰਾਸਤੀ ਰੁੱਖ ਲਾ ਕੇ ਆਪਾਂ ਉਹਨਾਂ ਦੀ ਜਿਹੜੀ ਆ ਲੋਪ ਹੋ ਰਹੀ ਪ੍ਰਜਾਤੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਗੁਰਮੇਲ ਸਿੰਘ ਜੀ, ਪਿੰਡ ਕਾਲੇ ਕੇ। ਅਸੀਂ ਸੰਦੀਪ ਹੋਰਾਂ ਦੀ ਵਾਤਾਵਰਨ ਕੁਦਰਤੀ ਜਿਹੜੀ ਟੀਮ, ਉਹਨਾਂ ਨੂੰ ਵੇਖ ਕੇ ਅਸੀਂ ਵੀ ਇਹਨਾਂ ਨਾਲ ਜੁੜੇ ਹਾਂ। ਤੇ ਕਈ ਮੇਰੇ ਵੀਰ ਨਾ ਕਹਿੰਦੇ ਨੇ ਵੀ ਇਹ ਆਲਸੀ ਬਣਾਉਣੇ ਇਹਨਾਂ ਨੂੰ, ਪਰ ਅਸੀਂ ਆਪ ਹੀ ਇਹਨਾਂ ਦੇ ਘਰ ਉਜਾੜੇ ਨੇ। ਸਾਡੇ ਘਰਾਂ ਕੱਚੇ ਹੁੰਦੇ, ਖੇਤਾਂ ਦੇ ਟਿੱਬੇ, ਖੇਤ ਟੋਏ ਤੇ ਕਿੰਨੇ ਜਾਨਵਰ ਪਹਿਲਾਂ ਪੰਛੀ ਹੁੰਦੇ ਗਟਾਰਾਂ ਘਰਾਂ ਦੇ ਵਿੱਚ। ਤੇ ਸਾਡੇ ਤਾਂ ਖੇਡਾਂ ਵੀ ਪਹਿਲਾਂ ਇਹੀ ਹੁੰਦੀਆਂ ਸੀ, ਆਮ ਟੋਕਰੇ ਲਾ ਕੇ ਬੱਚੇ ਪਹਿਲਾਂ ਇਹਨਾਂ ਨੂੰ ਫੜ ਕੇ ਉਹ ਕਰ ਦਿੰਦੇ ਨੇ। ਤੇ ਹੁਣ ਇਹ ਸਾਨੂੰ ਮਜਬੂਰੀ ਮਨੁੱਖ ਨੂੰ ਜਿਹੜਾ ਇਹਨਾਂ ਦਾ ਉਜਾੜਾ ਕਰਿਆ ਸੀ ਉਹਦੀ ਭਰਪਾਈ ਕਰਨੀ ਪੈਣੀ ਆ, ਤੇ ਉਹਦੇ ਲਈ ਸਾਨੂੰ ਇਹ ਲਾਉਣੇ ਪੈਣੇ ਨੇ। ਅਸੀਂ ਸਿਰਫ ਪਲਾਟ ਦੇ ਰਹੇ ਹਾਂ ਤੇ ਨਾ ਕਿ ਇਹ ਆਲ੍ਹਣਾ, ਘਾਹ ਫੂਸ ਦਾ ਆਲ੍ਹਣਾ ਇਹ ਆਪ ਹੀ ਤਿਆਰ ਕਰਦੇ ਨੇ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਕੋਈ ਇਹਦੇ ਵਿੱਚ ਪੈਸਾ ਵੀ ਨਹੀਂ ਲੱਗਦਾ, ਸਾਡੇ ਆਮ ਹੀ ਪਿੰਡਾਂ ਤੇ ਕੋਠਿਆਂ ਦੇ ਉੱਤੇ ਘੜੇ ਪਏ ਹੁੰਦੇ ਨੇ, ਉਹਦੇ ਵਿੱਚ ਸੁਰਾਖ ਸਹੀ ਹੋਣਾ ਚਾਹੀਦਾ। ਕਈ ਵੀਰ ਲਾ ਕੇ ਕਹਿੰਦੇ ਨੇ ਵੀ ਇਹਦੇ ਵਿੱਚ ਪੰਛੀ ਨੇ ਆਲ੍ਹਣਾ ਨਹੀਂ ਪਾਇਆ, ਪਰ ਉਹਦੇ ਜਿਹੜੇ ਸੁਰਾਖ ਨੇ ਇਹ ਆਪਣਾ ਘਰ ਇੱਕ ਸੁਰੱਖਿਅਤ ਚਾਹੁੰਦੀਆਂ ਨੇ ਤੇ ਸ਼ਿਕਾਰੀ ਪੰਛੀ ਤੋਂ, ਬਿੱਲੀ ਤੋਂ, ਤੇ ਇਸ ਲਈ ਇਹ ਸਹੀ ਸਾਈਜ਼ ਹੋਣੇ ਚਾਹੀਦੇ ਨੇ। ਤੇ ਆਪਣੇ ਘਰਾਂ 'ਚ ਹੀ ਬੈਸਟ ਸਮਾਨ ਪਿਆ ਹੁੰਦਾ, ਉਹ ਤੋਂ ਆਲ੍ਹਣੇ ਤਿਆਰ ਕਰ ਸਕਦੇ ਹਾਂ। ਸਾਰੇ ਵੀਰ ਮੇਰੇ ਜਿੱਥੇ ਜਿੱਥੇ ਵੀ ਕੋਈ ਸੁਣਦਾ ਜਾਂ ਵੇਖਦੇ ਨੇ ਤਾਂ ਉਹ ਇਹ ਉਪਰਾਲਾ ਆਹ ਦਿਨਾਂ 'ਚ ਜ਼ਰੂਰ ਕਰਨ, ਤਾਂ ਕਿ ਇਹਨਾਂ ਦਾ ਅੱਗੇ ਬਰੀਡਿੰਗ ਹੋ ਸਕੇ ਤੇ ਅੱਗੇ ਆਪਣਾ ਵਾਧਾ ਕਰ ਸਕਣ। ਤੇ ਕੁਦਰਤ ਨੂੰ ਸਾਰੇ ਜਿਹੜੇ ਵੀਰ ਵੀਰ ਪਿਆਰ ਕਰਦੇ ਨੇ ਤੇ ਇਹ ਉਪਰਾਲਾ ਜ਼ਰੂਰ ਕਰਨ।
ਮੇਰਾ ਨਾਮ ਕਰਨੈਲ ਸਿੰਘ ਹੈ ਤੇ ਮੈਂ ਸੰਦੀਪ ਹੋਰਾਂ ਨਾਲ ਕਾਫੀ ਦੇਰ ਦਾ ਅਸੀਂ ਜੁੜੇ ਹੋਏ ਹਾਂ। ਇਹ ਸਾਨੂੰ ਤਕਰੀਬਨ ਕਾਫੀ ਸਾਰੇ ਅਸੀਂ ਲਾਏ ਹੈ, ਪਿਛਲੇ ਸਾਲ ਵੀ ਮਨਾਇਆ ਗਿਆ ਸੀ ਇਹ ਆਪਣਾ ਦਿਵਸ, ਚਿੜੀ ਦਿਵਸ ਮਨਾਇਆ ਸੀਗਾ। ਤੇ ਬਾਕੀ ਅਸੀਂ ਤਾਂ ਇਹ ਤਾਂ ਇੱਕ ਥਾਂ ਦਿੰਦੇ ਹਾਂ, ਆਲ੍ਹਣੇ ਨਹੀਂ ਕਹਿ ਸਕਦੇ। ਆਲ੍ਹਣਾ ਤਾਂ ਉਹ ਹੁੰਦਾ ਜੇ ਅਸੀਂ ਬਣਾ ਕੇ ਦਈਏ। ਇੱਕ ਸਿਰਫ ਥਾਂ ਦਿੰਦੇ ਹਾਂ, ਉਹਦੇ ਵਿੱਚ ਆਲ੍ਹਣਾ ਇਹ ਚਿੜੀ ਹੈ, ਕੋਈ ਵੀ ਜਾਨਵਰ ਹੈ, ਸਾਰਾ ਆਪ ਬਣਾਉਂਦੇ ਨੇ। ਪਰ ਜਦੋਂ ਦੇ ਅਸੀਂ ਇਹ ਬਣਾ ਦਿੱਤੇ ਹੈਗੇ ਆਲ੍ਹਣੇ, ਮਤਲਬ ਥਾਂ ਦਿੱਤੀ ਹੈ, ਬਹੁਤ ਸਾਰੇ ਇੱਥੇ ਚਿੜੀਆਂ ਕਾਫੀ ਸਾਰੀਆਂ ਵੱਧ ਗਈਆਂ। ਤੇ ਬਾਕੀ ਮਿਹਨਤ ਕਰੀ ਜਾਂਦੇ ਹਾਂ, ਬਾਕੀ ਪਰਮਾਤਮਾ ਦਿੰਦਾ ਹੱਥ ਹੈਗਾ। ਵਧੀਆ ਕੰਮ ਚੱਲ ਰਿਹਾ ਸਾਡਾ। ਦਰਖਤ ਵੀ ਵਧੀਆ ਲਾਤੇ, ਕਾਫੀ ਸਾਰੇ ਦਰਖਤ ਲਾਏ ਹੈ ਤੇ ਤਕਰੀਬਨ ਤਕਰੀਬਨ ਅਸੀਂ ਆਸੇ-ਪਾਸੇ ਸਾਰਾ ਨਿਮੇੜ ਮਤਲਬ ਲਾਤੇ, ਖੰਭੇ, ਦਰਖਤ ਬਹੁਤ ਸਾਰਾ ਲਾਤਾ। ਹੁਣ ਅੱਜ ਆਸੇ-ਪਾਸੇ ਦੇ ਪਿੰਡਾਂ ਵੱਲ ਨੂੰ ਹੁਣ ਹੋ ਰਹੇ ਹਾਂ, ਬਸ ਉੱਥੇ ਲਾਵਾਂਗੇ।
ਹਾਂਜੀ, ਮੇਰਾ ਨਾਮ ਸੰਦੀਪ ਧੌਲਾ। ਅਸੀਂ 2010 ਤੋਂ ਲੈ ਕੇ ਸੰਸਾਰ ਚਿੜੀ ਦਿਵਸ ਮਨਾ ਰਹੇ ਹਾਂ। ਇਸ ਵਾਰ ਵੀ ਅਸੀਂ ਮਨਾ ਰਹੇ ਹਾਂ ਕਿਉਂਕਿ ਚਿੜੀਆਂ ਦੀ ਗਿਣਤੀ ਦਿਨ ਬ ਦਿਨ ਘਟ ਰਹੀ ਸੀ, ਉਹਨਾਂ ਨੂੰ ਬਚਾਉਣ ਦੇ ਲਈ ਅਸੀਂ ਇਹ ਕੰਮ ਕਰ ਰਹੇ ਹਾਂ। ਹੋਰਾਂ ਪੰਛੀਆਂ ਦੇ ਲਈ ਵੀ ਅਸੀਂ ਰਹਿਣ ਬਸੇਰੇ ਲਾਉਂਦੇ ਰਹਿੰਦੇ ਹਾਂ ਤੇ ਅੱਜ ਸਪੈਸ਼ਲ ਚਿੜੀਆਂ ਦਾ ਦਿਨ ਸੀ ਤੇ ਇਸ ਕਰਕੇ ਅਸੀਂ 1000 ਦੇ ਤਕਰੀਬਨ ਅੱਜ ਰਹਿਣ ਬਸੇਰੇ ਲਾਵਾਂਗੇ। ਤੇ ਮੈਂ ਜਿੰਨੇ ਵੀ ਵੀਰ ਭੈਣਾਂ ਵੇਖ ਰਹੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਣਾ ਵੀ ਵੱਧ ਤੋਂ ਵੱਧ ਇਹਨਾਂ ਦੇ ਲਈ ਰਹਿਣ ਬਸੇਰੇ ਲਾਉਣ ਤਾਂ ਜੋ ਆਪਾਂ ਇਹਨਾਂ ਦੀ ਲੁਪਤ ਹੋ ਰਹੀ ਪ੍ਰਜਾਤੀ ਨੂੰ ਬਚਾ ਸਕੀਏ। 70,000 ਆਲ੍ਹਣਾ ਜਿਹੜਾ ਹੁਣ ਤੱਕ ਅਸੀਂ ਲਾ ਚੁੱਕੇ ਹਾਂ ਜੀ, ਕਿਉਂਕਿ ਹਰ ਸਾਲ ਕਿਤੇ 3000, 4000, 5000 ਇੱਦਾਂ ਆਲ੍ਹਣੇ ਲੱਗ ਹੀ ਜਾਂਦੇ ਆ। ਸੋ ਅੱਗੇ ਵੀ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਅਸੀਂ ਇਹਨਾਂ ਦੇ ਲਈ ਰਹਿਣ ਬਸੇਰੇ ਲਾਈਏ ਤੇ ਇਹਨਾਂ ਦੇ ਲਈ ਰੁੱਖ ਲਾਈਏ, ਤੇ ਰੁੱਖ ਅਸੀਂ 50-60 ਹਜ਼ਾਰ ਰੁੱਖ ਵੀ ਹੁਣ ਤੱਕ ਲਾਇਆ। ਪਬਲਿਕ ਨੂੰ ਇਹੀ ਕਹਿਣਾ ਵੀ ਕਿਸੇ ਦਾ ਕੋਈ ਜਨਮ ਦਿਨ ਆਉਂਦਾ, ਕੋਈ ਹੋਰ ਖੁਸ਼ੀ ਦਾ ਦਿਨ ਹੁੰਦਾ, ਵੀ ਵੱਧ ਤੋਂ ਵੱਧ ਰੁੱਖ ਲਾਉਣ, ਰਹਿਣ ਬਸੇਰੇ ਲਾਉਣ, ਤਾਂ ਹੀ, ਕਿਉਂਕਿ ਇਕੱਲਾ ਇਹ ਸਮਾਜ ਮਨੁੱਖ ਦਾ ਨਹੀਂ ਹੈਗਾ, ਇਸ ਧਰਤੀ ਜੀਵ ਜੰਤੂਆਂ ਦਾ ਤੇ ਪਸ਼ੂ ਪੰਛੀਆਂ ਦਾ ਸਾਰਿਆਂ ਦਾ ਇੱਕੋ ਜਿਹਾ ਹੱਕ ਹੈ ਤੇ ਮਨੁੱਖ ਆਪਣੇ ਆਪ ਨੂੰ ਸੁਪਰੀਮ ਨਾ ਸਮਝੇ।
ਤੇ ਅੱਜ ਕਿੰਨੇ ਆਲ੍ਹਣੇ ਲਾਏ ਜਾ ਰਹੇ ਜੀ?
1000 ਦੇ ਤਕਰੀਬਨ ਆਲ੍ਹਣਾ ਵਿੱਚ ਹੀ ਮਿੱਟੀ ਦੇ ਵਿੱਚ ਹੀ ਲੱਕੜ ਦੇ ਲਾ ਰਹੇ।